ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਧੂੜਕੋਟ ਰਣਸੀਂਹ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨਿਹਾਲ ਸਿੰਘ ਵਾਲੇ ਤੋਂ ਮਸਾਂ ਕਿਲੋ 1.5 ਕਿਲੋਮੀਟਰ ਵਾਂਗੂ ਫਾਸਲਾ ਹੋਣਾ ਲਗਭਗ, ਇੰਨਾ ਵੀ ਨਹੀਂ ਹੋਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਜੀ ਉਹਨਾਂ ਦੇ ਪਸ਼ੂ ਰੱਖੇ ਹੋਏ ਆ, ਡੇਅਰੀ ਦੁੱਧ ਪਾਉਂਦੇ ਆ ਤੇ ਨਗਾਂ ਦੀ ਵੀ ਕੋਈ ਥੋੜੀ ਗਿਣਤੀ ਨਹੀਂ, ਬਹੁਤ ਗਿਣਤੀ 'ਚ ਨਗ ਹੈ। ਆ ਤੁਸੀਂ ਵੇਖ ਸਕਦੇ ਆ, ਗਾਵਾਂ ਮੱਝਾਂ ਦੋਵੇਂ ਕਿਸਮ ਦੇ ਨਗ, ਗਾਂ ਦਾ ਲਗਭਗ ਇੱਕ ਨਗ ਹੀ ਆ, ਮੱਝਾਂ ਝੋਟੀਆਂ ਹੀ ਆ ਸਾਰੀਆਂ। ਬਹੁਤ ਗਿਣਤੀ 'ਚ ਪਸ਼ੂ ਰੱਖੇ ਹੋਏ ਆ। ਪਹਿਲੀ ਗੱਲ, ਪੁਰਾਣੇ ਪਹਿਲਾਂ ਇਦੂ ਸਮੇਂ 'ਚ ਤਾਂ ਆਮ ਹੀ ਬਹੁਤ ਘਰਾਂ 'ਚ ਇੰਨੀ ਗਿਣਤੀ 'ਚ ਪਸ਼ੂ ਹੁੰਦੇ ਸੀ, ਪਰ ਹੁਣ ਤਾਂ ਕਿਸੇ ਟਾਵੇਂ ਘਰੇ ਇੰਨੀ ਗਿਣਤੀ 'ਚ ਪਸ਼ੂ ਵੇਖਣ ਨੂੰ ਮਿਲਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਨਗਾਂ ਦੀ ਗਿਣਤੀ ਬਹੁਤ ਘਟ ਗਈ ਆ, ਬਹੁਤ ਪਸ਼ੂ ਘਟ ਗਏ। ਫਾਰਮਾਂ 'ਚ ਤਾਂ ਚਲੋ ਗਿਣਤੀ ਬਹੁਤ ਜ਼ਿਆਦਾ ਹੈਗੀ ਹੈਗੀ ਆ, ਪਰ ਆਮ ਘਰੇਲੂ ਪਰਿਵਾਰਾਂ 'ਚ ਕਿਸੇ ਟਾਵੇਂ ਘਰੇ ਇੰਨੀ ਗਿਣਤੀ 'ਚ ਪਸ਼ੂ ਵੇਖਣ ਨੂੰ ਮਿਲਦੇ ਆ। ਬਹੁਤ ਗਿਣਤੀ 'ਚ ਪਸ਼ੂ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਹੈ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਮੱਝ ਵੇਖ ਰਹੇ ਆ, ਵੱਡੇ ਕੱਦ ਕਾਠ ਵਾਲੀ ਆ ਤੇ ਫੁੱਲ ਵਜਨ ਵਾਲੀ ਆ। ਇਹ ਸੇਲ ਹੈ, ਵਿਕਾਊ ਆ। ਨਗ ਤਕਰੀਬਨ ਸਾਰੇ ਹੀ ਵੱਡੇ ਆ। ਉਧਰ ਕੈਮਰਾ ਮਾਰਦਾ, ਤੁਸੀਂ ਵੇਖ ਲਓ, ਸਾਰੇ ਨਗ ਵੱਡੇ ਕੱਦ ਕਾਠ ਵਾਲੇ ਤੇ ਰਾਜੀ ਆ। ਸੇਵਾ ਸੰਭਾਲ ਬਾਈ ਉਹਨਾਂ ਦੀ ਫੁੱਲ ਹੈ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ ਜੀ।
ਮੇਰਾ ਨਾਮ ਬਲਵੀਰ ਸਿੰਘ ਜੀ, ਪਿੰਡ ਧੂੜਕੋਟ ਰਣਸੀਂਹ।
ਫੋਨ ਨੰਬਰ ਦੱਸ ਦਈਏ ਜੀ।
9914490082।
ਇੱਕ ਵਾਰੀ ਫੇਰ ਦੱਸ ਦਈਏ।
9914490082।
9914490082।
ਹਾਂਜੀ ਹਾਂਜੀ।
ਇਹ ਇੱਕ ਨਗ ਵਿਕਾਊ ਹੈ ਜੀ?
ਇਹ ਇੱਕ ਨਗ ਵਿਕਾਊ ਹੈ ਜੀ।
ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਸੂਣਾ ਜੀ ਇਹਨੇ ਹੁਣ। ਮੇਰੀ ਘਰ ਦੀ ਆਪਦੀ ਝੋਟੀ ਆ।
ਠੀਕ ਹੈ। ਪਹਿਲੇ ਸੂਏ ਕਿੰਨਾ ਕੁ ਦੁੱਧ ਪਿਆ ਜੀ?
ਇਹ ਦੁੱਧ 16 ਕਿਲੋ ਦਿੱਤਾ ਜੀ ਘਰ ਦਾ।
ਪਹਿਲੇ ਸੂਏ?
ਪਹਿਲੇ ਸੂਏ।
ਕਿੰਨੇ ਕੁ ਦਿਨ ਲੈ ਜੂ?
ਇਹ ਦਿਨ ਘੱਟੋ ਘੱਟ ਹਲੇ 10-12 ਲੈ ਜੂ ਜੀ।
10-12।
ਹਾਂ।
ਸਾਹਨ ਤੋਂ ਬਣੀ ਕਿ ਸੀਵਨ ਲੱਗਾ ਜੀ?
ਹੈ?
ਅੱਗੇ ਸਾਹਨ ਤੋਂ M29 ਤੋਂ ਗੱਭਣ ਆ।
ਇਹ M29 ਦਾ ਜੀ। ਹਾਂਜੀ ਹਾਂਜੀ।
ਸੀਲ ਸਾਊ ਬਾਈ?
ਹਾਂਜੀ।
ਸੀਲ ਸਾਊ।
ਬਿਲਕੁਲ ਬਿਲਕੁਲ, ਕੋਈ ਇਹਦੇ ਵਿੱਚ ਕੋਈ ਇਹੋ ਜਿਹਾ ਤਾਂ ਹੈ ਹੀ ਨਹੀਂ ਇਹਨਾਂ ਨੂੰ ਸਾਡੇ ਮਾਲ ਨੂੰ। ਘਰ ਦੀਆਂ ਮਈਆਂ।
ਠੀਕ। ਠੀਕ ਹੈ ਜੀ।
ਕੋਈ ਦਿੱਕਤ ਨਹੀਂ, ਕੋਈ ਆਪਣਾ ਵਪਾਰ ਦਾ ਕੰਮ ਨਹੀਂ, ਨਗ ਤੋਂ ਲਿਆਂਦੀਆਂ ਇਹ।
ਸਹੀ ਹੈ ਜੀ।
ਅੱਜ ਘਰ ਦੀਆਂ ਝੋਟੀਆਂ।
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਦੋਸਤੋ, ਫੁੱਲ ਸੀਲ ਸਾਊ ਪਸ਼ੂ ਹੈ, ਕਿਉਂਕਿ ਪਹਿਲਾਂ ਉਧਰਲੇ ਪਾਸੇ ਮੱਝ ਖੜੀ ਸੀ ਤੇ ਮਸਾਂ ਲਿਆਂਦੀ ਉਰਲੇ ਪਾਸੇ ਖਿੱਚ ਕੇ। ਕੱਦ ਕਾਠ ਵੱਡਾ ਹੀ ਹੈ, ਵਜਨ ਬਹੁਤ ਹੈ, ਸੋਹਣਾ ਬੋਡੀ ਸਟਰਕਚਰ ਹੈ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਹੈ। ਕੋਈ ਨਿੱਕੀ ਮਰੀ ਹੰਭੀ ਝੋਟੀ ਜੀ ਨਹੀਂ, ਪੂਰੇ ਫੁੱਲ ਵੱਡੇ ਕੱਦ ਵਾਲੀ, ਫੁੱਲ ਵਜਨ ਵਾਲੀ ਹੈ। ਦੋਸਤੋ, ਇੱਕ ਤਾਂ ਉਹਨਾਂ ਦੇ ਕੁੱਤੇ ਵੀ ਤਿੰਨ ਚਾਰ ਰੱਖੇ ਆ, ਉਹ ਭੌਂਕੀ ਜਾਂਦੇ ਆ, ਉਹਨਾਂ ਕਰਕੇ ਥੋੜਾ ਜਿਹਾ ਭਾਵੇਂ ਤਾਂ ਕਰਜੇ, ਪਰ ਸੀਲ ਸਾਊ ਪੂਰੀ ਆ।
16 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਪਲੂਣ ਕੱਟੀ ਥੱਲੋਂ ਚੋਇਆ। ਵੱਡੀ ਬਹੁਤ ਹੈ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ ਸੋਹਣਾ ਬਾਡੀ ਸਟਰਕਚਰ ਹੈ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਹੈ, ਰੇਲ ਗੱਡੀ ਦੇ ਡੱਬੇ ਜਿੱਡੀ ਹੈ। ਹਵਾਨੇ ਦੀ ਤਿਆਰੀ ਬਹੁਤ ਹੈ, ਸਾਈਡਾਂ 'ਚ ਵਲ ਢੱਲ ਹਜੇ ਬਹੁਤ ਬਾਕੀ ਆ, 10 ਦਿਨ ਡੇਟ ਮੁਤਾਬਕ ਕੱਚੀ ਆ।
ਤਾਂ ਬਹੁਤ ਤਿਆਰ ਹੋ ਜਾਣਾ, 10 ਦਿਨ ਤਾਂ ਖੁੱਲੇ ਉੱਤੇ ਲਈ ਜਣੀ।
ਠੀਕ ਹੈ ਜੀ। ਦੋਸਤੋ, ਬਾਈ ਕਹਿੰਦਾ 10 ਦਿਨ ਤਾਂ ਖੁੱਲੇ ਪਏ ਆ, ਕੋਈ 2 ਦਿਨ ਉੱਪਰ ਭਾਵਾਂ ਲੈ ਜੇ। ਜਦੋਂ ਬਾਈ ਕਹਿੰਦਾ ਤਿਆਰ ਹੋ ਜਾਂਦੀ, ਪੂਰਾ ਵੱਡਾ ਹਵਾਨਾ ਤਿਆਰ ਕਰਦੀ ਹੈ। ਬਾਕੀ 16 ਕਿਲੋ ਦੁੱਧ ਬਹੁਤ ਬਣ ਜਾਂਦਾ। ਪਹਿਲੇ ਸੂਏ ਪਲੂਣ ਕੱਟੀ ਨੇ ਇੰਨਾ ਦੁੱਧ ਦਿੱਤਾ। ਥਣ ਸੋਹਣੇ ਆ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ, ਵਲ ਢਿੱਲਾਂ ਬਹੁਤ ਪਈਆਂ। ਸੂਲ ਤੋਂ ਉੱਪਰੋਂ ਚੌੜਾ ਹਵਾਨਾ ਸਟਾਰਟ ਹੁੰਦਾ, ਜਿੱਦਣ ਝੋਟੀ ਦਿਨਾਂ ਤੇ ਤਿਆਰ ਹੋ ਜਾਂਦੀ ਆ। ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕਰਕੇ ਸੂ। M29 ਤੋਂ ਅੱਗੇ ਗੱਭਣ ਹੈ, M29 ਦਾ ਸੀਮਨ ਲੱਗਾ ਹੋਇਆ ਜੀ ਤੋਂ ਪ੍ਰੈਗਨੈਂਟ ਹੈ। ਦੋਸਤੋ, ਸਾਈਲੇਜ।
ਇਹਦਾ ਪਿਛਲੇ ਸੂਏ ਦਾ ਕੱਟਾ ਵੀ ਮੈਂ ਹੁਣੇ ਵੇਚਿਆ 50,000 ਦਾ, ਜਿਹੜਾ ਤੁਹਾਨੂੰ ਦੱਸਿਆ 45,000 ਦਾ, ਇਹਦੇ ਕੱਟਾ ਸੀ, ਉਹ ਵੀ M29 ਦਾ ਸੀ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਬਾਈ ਦੱਸਦਾ, ਪਹਿਲਾਂ ਆਫ ਕੈਮਰਾ ਵੀ ਚਾਹ ਪੀਂਦੇ ਗੱਲਾਂ ਕਰਦੇ ਸੀਗੇ ਕਿ 50,000 ਦਾ ਬਾਈ ਨੇ ਕੱਟਾ ਵੇਚਿਆ ਇਹਦੇ ਪਹਿਲੇ ਸੂਏ ਦਾ, ਉਹ ਵੀ M29 ਦਾ ਬੱਚਾ ਸੀ ਤੇ ਹੁਣ ਵੀ M29 ਤੋਂ ਅੱਗੇ ਪ੍ਰੈਗਨੈਂਟ ਹੈ। 5000 ਛੋੜ ਬਾਈ ਨੇ ਉਦਾਂ ਖੁਸ਼ੀ ਨਾਲ ਵੀ ਉਹਨਾਂ ਨੂੰ ਕਰਤੀ, ਉਹ ਬਾਹਲਾ ਕਹਿਣ ਲੱਗ ਪਏ। ਉਦਾਂ ਕੱਟਾ ਬਾਈ ਨੇ 50,000 ਦਾ ਵੇਚਿਆ ਪਿਛਲੇ ਸੂਏ ਦਾ। 16-17 ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਐਡੀ ਝੋਟੀ ਜੇ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਬਾਈ, ਮੁੱਲ ਜਾਇਜ਼ ਜਾਂ ਲੈਣ ਦੇਣ ਵਾਲਾ ਜੀ?
ਇਹਦਾ ਮੁੱਲ 140 ਜੀ।
140। ਦੋਸਤੋ, 1,40,000 ਬਾਈ ਮੁੱਲ ਕਰਦਾ, ਵਿੱਚੋਂ ਮਾਣ ਤਾਣ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਲੈ ਚਲੋ ਬੰਨ ਦਿਓ ਜੀ। ਜਿਹੜੇ ਵੀ ਭੈਣ ਭਰਾ ਦੇ ਇਹ ਦੂਜਾ ਸੂਆ ਫੁੱਲ ਵੱਡੇ ਕੱਦ ਕਾਠ ਵਾਲੀ ਚੰਗੇ ਦੁੱਧ ਵਾਲੀ ਝੋਟੀ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਮੁੱਲ ਜਾਇਜ਼ ਹੀ ਹੈ 1,40,000। ਬਾਕੀ ਇੱਕ ਵਾਰੀ ਦੁਬਾਰਾ ਕੈਮਰਾ ਮਾਰ ਦੇਣਾ ਮੈਂ ਕੋਲੇ ਜਾ ਕੇ ਉਧਰਲੇ ਪਾਸੇ।
ਆ ਜਾ ਆ ਜਾ ਕੋਈ।
ਦੋਸਤੋ, ਨਗ ਬਾਈ ਦੇ ਸਾਰੇ ਚੰਗੇ। ਇੱਧਰ ਝੋਟੀਆਂ ਵੇਖ ਲਓ, ਐਵੇਂ ਨਾ ਕੋਈ ਭੈਣ ਭਰਾ ਕਹਿ ਦੇ ਬਾਈ ਨੇ 16 ਕਿਲੋ ਕਹਿਤਾ।
ਇਹ ਝੋਟੀ ਵੀ M29 ਦਾ ਸੀਮਨ ਆ, 3 ਮਹੀਨਿਆਂ ਦੀ ਗੱਭਣ, ਇਹ ਖੀਰੀ ਕੱਟੀ ਆ।
ਇਹ 3 ਮਹੀਨਿਆਂ ਦੀ ਗੱਭਣ। ਠੀਕ ਹੈ ਜੀ। ਦੋਸਤੋ, ਦੁੱਧ ਵਾਲੇ ਦੰਦਾਂ 'ਚ ਖੀਰੀ ਝੋਟੀ ਹੈ, 3 ਮਹੀਨਿਆਂ ਦੀ ਗੱਭਣ ਹੈ, ਪਸ਼ੂ ਸਾਰੇ ਚੰਗੇ ਆ।
ਆਹ ਝੋਟੀ ਵੀ ਜਿਹੜੀ ਪਹਿਲਣ ਸੂਣ ਵਾਲੀ ਆ, ਇਹ ਵੀ ਖੀਰੀ ਆ, ਇਹ 7ਵੇਂ ਮਹੀਨੇ ਦੀ ਗੱਭਣ ਆ।
ਠੀਕ ਹੈ ਜੀ। ਦੋਸਤੋ, ਆਹ ਵੀ ਝੋਟੀ ਪਹਿਲਣ ਸੂੰਦੀ ਹੈ, 7 ਮਹੀਨਿਆਂ ਦੀ ਗੱਭਣ ਤੇ ਇਸ ਟਾਈਮ ਦੁੱਧ ਵਾਲੇ ਦੰਦਾਂ 'ਚ ਹੈ। ਇਹ ਦੱਸਣ ਦਾ ਕਾਰਨ ਇਹੀ ਹੈ ਕਿ ਪਸ਼ੂ ਬਾਈ ਦੇ ਘਰੇ ਪੂਰੇ ਚੰਗੇ ਕੁਆਲਿਟੀ ਵਾਲੇ ਆ। ਤੁਹਾਨੂੰ ਵੀ ਪਤਾ, ਜਿਹੜਾ ਭੈਣ ਭਰਾ ਵਧੀਆ ਕੇਅਰ ਕਰਦਾ ਉਹਦੀਆਂ ਝੋਟੀਆਂ ਹੀ ਖੀਰੀਆਂ ਸੂੰਦੀਆਂ, ਨਹੀਂ ਆਮ ਕਈਆਂ ਭੈਣ ਭਰਾਵਾਂ ਦੇ ਤਾਂ 4-4 ਸਾਲਾਂ ਦੀਆਂ ਜਾ ਕੇ ਪਹਿਲਣ ਝੋਟੀਆਂ ਸੂੰਦੀਆਂ। ਇਹ
ਇਹ ਝੋਟੀ ਬਾਈ ਖੀਰੀ ਮੇਰੇ ਘਰੇ ਪਹਿਲਣ ਸੂਈ ਵੀ, ਜਿਹੜੀ ਪਹਿਲੇ ਨੰਬਰ ਤੇ ਖੜੀ ਆ, ਦੂਜੇ ਨੰਬਰ ਤੇ ਉਹ ਵੀ ਪਹਿਲਣ ਆ।
ਠੀਕ ਹੈ ਜੀ, ਠੀਕ ਹੈ ਜੀ।
ਦੋਸਤੋ, ਉਧਰ ਇੱਕ ਨੰਬਰ ਤੇ ਝੋਟੀ ਖੜੀ, ਉਹ ਵੀ ਬਾਈ ਕਹਿੰਦੇ ਖੀਰੀ ਸੂਈ ਵੀ ਆ ਪਹਿਲਣ, 2 ਨੰਬਰ ਵੀ ਪਹਿਲਣ ਸੂਈ ਆ, ਉਹ ਦੰਦਾਂ 'ਚ ਹੈ। ਯਾਨੀ ਕਿ ਤਿੰਨ ਝੋਟੀਆਂ ਵਿਖਾਤੀਆਂ ਤੁਹਾਨੂੰ ਪਹਿਲਣਾ ਖੀਰੀਆਂ ਦੁੱਧ ਵਾਲੇ ਦੰਦਾਂ 'ਚ। ਬਾਈ ਬਾਈ ਠੀਕ ਹੈ ਜੀ।
ਇਹ ਬੱਚਾ ਵੀ M29 ਦਾ। ਇਹ ਕੱਟਾ ਵੀ ਮੇਰਾ ਉਸੇ ਝੋਟੀ ਦਾ ਹੀ M29 ਦਾ ਹੈ।
ਠੀਕ ਹੈ ਜੀ। ਦੋਸਤੋ, ਜ਼ਿਆਦੇ ਸੀਮਨ ਬਾਈ ਹੁਣੀ M29 ਦਾ ਯੂਜ਼ ਕਰ ਰਹੇ ਆ। ਆ ਵੀ M29 ਦਾ ਬੱਚਾ, ਆ ਵੀ M29 ਦਾ ਬੱਚਾ।
ਆ ਵੀ ਇਹ ਕੱਟਾ ਵੀ M29 ਦਾ।
ਇੱਕ ਬੱਚਾ ਬਾਈ ਨੇ M29 ਦਾ ਸੇਲ ਕਰਤਾ ਸੀ ਕੱਟਾ। ਉਧਰ ਝੋਟੀ ਖੜੀ, ਉਹ ਵੀ M29 ਦੀ ਆ। ਤੇ ਅੱਜ ਦੀ ਖਾਸ ਵੀਡੀਓ ਹੈ ਉਹ ਜਿਹੜੀ ਮੱਝ 3 ਨੰਬਰ ਤੇ ਖੜੀ ਹੈ, ਤੁਹਾਨੂੰ ਤੋਰ ਕੇ ਵਿਖਾਈ ਸੀ, ਦੂਜੇ ਸੂਏ ਝੋਟੀ ਸੂੰਦੀ ਹੈ, 16 ਕਿਲੋ ਦੁੱਧ ਦਿੱਤਾ ਪਹਿਲਾਂ ਨੇ, 16-17 ਕਿਲੋ ਮੰਨ ਕੇ ਸੌਦਾ ਕਰ ਲਿਓ, ਇੰਨਾ ਖੁੱਲਾ ਦੁੱਧ ਪਿਆ ਜੂ। ਬਾਕੀ ਵੱਡੀ ਬਹੁਤ ਹੈ, ਪ੍ਰਾਈਜ਼ ਉਹ ਹਿਸਾਬ ਨਾਲ ਜਾਇਜ਼ ਹੀ ਆ, 1,40,000 ਵਿੱਚੋਂ ਮਾਣ ਤਾਣ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਹੈ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਉਹਨਾਂ ਦੇ ਪਸ਼ੂ ਰੱਖੇ ਹੋਏ ਆ, ਡੈਰੀ ਦੁੱਧ ਪਾਉਂਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਬਸ ਇੱਕ ਨਗ ਵਿਖਾਉਣਾ ਸੀ, ਇਨਫੋਰਮੇਸ਼ਨ ਤੁਹਾਨੂੰ ਲੈ ਕੇ ਸਾਰੀ ਦੇ ਦਿੱਤੀ ਹੈ। ਜਿਹਦੇ ਵੀ ਪਸੰਦ ਆਉਂਦੀ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦਿੰਦਾ, ਪਿੰਡ ਧੂੜਕੋਟ ਰਣਸੀਂਹ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਦੋਸਤੋ, ਦੂਰਲੇ ਦਾ ਇੱਕ ਪਿੰਡ ਹੀ ਮੰਨਦੇ ਆ, ਪਰ ਇਹ ਦੋ ਪਿੰਡ ਹੈ, ਨਾਲ ਨਾਲ ਹੀ ਆ। ਰਣਸੀਂਹ ਅੱਡ ਆ ਤੇ ਧੂੜਕੋਟ ਅੱਡ ਆ। ਧੂੜਕੋਟ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਉਹਦਾ ਤੁਹਾਨੂੰ ਇਕੱਠਾ ਨਾਂ ਦੱਸਦਾ ਕਿ ਧੂੜਕੋਟ ਰਣਸੀਂਹ। ਬਾਕੀ ਆਂਢ ਗੁਆਂਢ ਪਿੰਡਾਂ ਵਾਲੇ ਤਾਂ ਚਲੋ ਜਾਣਦੇ ਹੀ ਆ ਕਿ ਦੋ ਪਿੰਡ ਆ। ਬਾਕੀ ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਤੁਹਾਨੂੰ ਬਾਈ ਪ੍ਰੋਪਰ ਐਡਰੈਸ ਸਮਝਾ ਦੂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।